ਰਾਵਣ ਜਦੋਂ ਮਰ ਲੱਗਾ ਹੁਣ ਦੁਸ਼ਹਿਰਾ ਲੰਘ ਕੇ ਗਿਆ ਲੋਕ ਉਹਦੇ ਪੁਤਲੇ ਫੁੱਕਣ ਢਏ ਮੈਂ ਕਹਿੰਦਾ 라ਵਣ ਨੇ 9 ਗ੍ਰੰਥ ਲਿਖੇ ਆ ਸ਼ਿਵ ਜੀ ਦੀ ਉਸਤਤ ਵਿੱਚ ਜਿੰਨੇ ਪੁਤਲੇ ਫੁੱਕਣ ਵਾਲੇ ਉਹਨਾਂ ਨੂੰ ਕਹੋ ਵੀ ਇੱਕ ਵੀ ਸ਼ਲੋਕ ਸਰਦਾ ਜਾਣ ਕੋਈ ਪੜ ਨਹੀਂ ਸਕਦਾ ਉਹ ਇੰਨਾ ਗੁਣੀ ਸੀ ਉਹਨੂੰ ਚਾਰ ਵੇਦ 6 ਸ਼ਾਸਤਰ 27 ਸਿਮਰਤੀਆਂ 18 ਪ੍ਰਾਣ 52 ਉਪਨਿਸ਼ਦ ਉਹਨੂੰ ਕੰਠ ਸੀ ਉਨੇ ਆਪ ਨੌ ਗ੍ਰੰਥ ਲਿਖੇ ਸ਼ਿਵ ਜੀ ਸ਼ਿਵ ਸਤਰੋਪ ਤ੍ਰਿਸ਼ਨ ਤਾंडव ਰੁਦਰ ਤਾंडਵ ਨੇ ਲਿਖਿਆ ਆਜ ਉਹਦਾ ਪਤਲਾ ਹੋ ਕੇ ਬੱਲੇ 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 ਬੜਾ ਮਾਰਗਾ ਮਾਰ ਲਿਆ ਉਹ ਬੰਦਾ ਗੁਣੀ ਸੀ ਜਦੋਂ ਉਹਦੀ ਮੌਤ ਹੋਈ ਰਾਮ ਨੇ ਲక్ష్మణ ਨੂੰ ਆਖਿਆ ਜਾ ਜਾ ਕੇ ਇਹਦੇ ਕੋਲ ਗੱਲ ਸਿੱਖ ਲੈ ਇਹ ਬੰਦਾ ਵਿਦਵਾਨ ਹੈ ਗੁਣੀ ਹੈ ਪੰਡਤ ਹੈ ਤੇ ਲక్ష్మణ ਜੀ ਜਾ ਕੇ ਮੂੰਹ ਵਾਲੇ ਬੰਨੇ ਖਲੋ ਕੇ ਆਂਦੇ ਨੇ ਮੇਰੇ ਭਰਾ ਜੀਆਂ ਦੇ ਕੋਈ ਸਥਾਲ ਦੋ ਕੋਈ ਗੁਣ ਦੇ ਜੋ ਰਾਵਣਾਂ ਦਾ ਵੀ ਉਹਦੇ ਸਮੇਂ ਦੇ ਅਵਤਾਰ ਨੇ ਉਹਨਾਂ ਨੂੰ ਭਲਾ ਕੀ ਲੋੜ ਆ ਮੈਂ ਕੌਣ ਹਾਂ ਉਹਨਾਂ ਨੂੰ ਸਿਖਾਉਣ ਵਾਲਾ ਲక్ష్మణ ਨੇ ਜਾ ਕੇ ਇਦਾਂ ਹੀ ਦੱਸਿਆ ਰਾਵਣ ਜੀ ਆਦੇ ਨਹੀਂ ਉਹਦੇ 'ਚ ਕਮੀ ਨਹੀਂ ਤੂੰ ਦੱਸ ਕਿਵੇਂ ਗਿਆ ਸੀ ਆਂਦਾ ਜੀ ਮੈਂ ਤੇ ਮੁੰਗ ਲਾ ਕੇ ਆਂਦਾ ਨਾ ਜਦੋਂ ਕਿਸੇ ਤੋਂ ਕੋਈ ਲੈਣ ਜਾਈਏ ਚਰਨਾਂ ਵਾਲੇ ਬੰਦੇ ਖਲੋਈਦਾ ਨੀਵੇਂ ਬਈ ਆਜੇ ਜੀ ਬਣੀਦਾ ਉਹਦੇ ਪੈਰੀਂ ਹੱਥ ਲਾ ਕੇ ਉਹਨੂੰ ਕਹਿਵੇ ਕੋਈ ਵਿਦਿਆਰਥੀ ਗੱਲ ਦੱਸਾ ਲక్ష్మణ ਫੇਰ ਗਿਆ ਉਹਨੇ ਚਰਨੀਆਂ ਤੇ ਲਾ ਕੇ ਆਖਿਆ ਜੀ ਭਰਾ ਜੀ ਕਹਿੰਦੇ ਵਿਦਿਆ ਲੈਣੀ ਹੈ ਰਾਵਣ ਖੁਸ਼ ਹੋ ਗਿਆ ਉਹਨੂੰ ਸਮਝ ਲੱਗ ਗਈ ਹੋਣੀ ਲੈਣ ਦੀ ਬਿਰਤੀ ਦਾ ਹੈ ਉਹਦਾ ਨਾਂ ਵੀ ਦਸ਼ਾਨੰਦ ਉਹਦਾ ਅਸਲੀ ਨਾਂ ਦਸ਼ਾਨੰਦ ਹੈ ਰਾਵਣ ਫੇਮਸ ਹੋ ਗਿਆ ਉਹਨੇ ਫਿਰ ਪਹਿਲੀ ਗੁੰਨ ਦੀ ਗੱਲ ਇਹ ਦੱਸੀ ਵੀ ਕਿਸੇ ਨੂੰ ਭੇਦ ਨਹੀਂ ਦੇਣਾ ਤੁਹਾਡੇ ਕੋ ਕੀ ਆ ਚੰਗਾ ਆ ਮਾੜਾ ਆ ਬਹੁਤਾ ਆ ਥੋੜਾ ਆ ਬੰਦ ਮੁਠੀ ਚ ਰਾਜ ਹੁੰਦਾ ਆ ਮੁਠੀ ਖੁੱਲ ਜੇ ਕੱਖ ਨਹੀਂ ਲੱਜਾਂਦਾ ਘਰ ਵਸਦਾ ਸੋਹਣਾ ਲੱਗਦਾ ਜੇ ਘਰ ਦੀਆਂ ਪੋਲਾਂ ਥੱਲਣ ਤੇ ਆ ਜਾਣ ਤੇ ਇੱਕ ਬੰਦਾ ਵੀ ਘਰ ਚ 2 ਮਿੰਟ ਸਾਹ ਨਹੀਂ ਲੈ ਸਕਦਾ ਰਾਵਣ ਨੇ ਪਹਿਲੀ ਅਗਲ ਦੀ ਗੱਲ ਇਹ ਦੱਸੀ ਉਹਨੂੰ ਭਈ ਆਤ ਸੀ ਹੁਣ ਨਹੀਂ ਪੈਣ ਦੇਣੀ ਤੇ ਭੇਦ ਨਹੀਂ ਦੇਣਾ ਤੈਨੂੰ ਦੂਜੀ ਗੱਲ ਕਦੀ ਵੀ ਇਹ ਨਹੀਂ ਜਾਣਾਂ ਵੀ ਕੱਲ ਨੂੰ ਕਰ ਲਾਂਗੇ ਇਹ ਕਦੀ ਵੀ ਨਹੀਂ ਕਹਿਣਾ ਉਹ ਕਹਿੰਦਾ ਮੈਂ ਕਾਲ ਬੰਨਣ ਵਾਲਾ ਐਡਾ ਵਿਦਵਾਨ ਸੋਚਿਆ ਸੀ ਕੱਲ ਨੂੰ ਮਾਰ ਲਾਂਗੇ ਪਰਸਾ ਮਾਰ ਲਾਂਗੇ ਅੱਜ ਮੈਂ ਮਰ ਗਿਆ ਜਿਹੜਾ ਕੰਮ ਅੱਜ ਦਾ ਬਰਦੇ ਨਹੀਂ ਛੱਡਣਾ ਸਮੇਂ ਦੀ ਕਦਰ ਕਰਨੀ ਹੈ 라ਵਣ ਨੇ ਗਿਆਨ ਦਿੱਤਾ ਸੀ